ਸਮਾਗਮ, ਗੁਰਮਤਿ ਸਮਾਗਮ chaupehra ਸਾਹਿਬ ਦੇ ਰੂਪ ਵਿੱਚ ਹੁੰਦਾ ਆ। ਉਸ ਦੇ ਸਬੰਧ ਵਿੱਚ ਜਿਹੜੀ ਸੰਗਤ ਪਾਠ ਕਰਦੀ ਆ ਮੇਨ ਸਟੇਜ ਦੇ ਉੱਤੇ ਬੈਠ ਕੇ, ਉਹਨਾਂ ਸਾਰਿਆਂ ਵੀਰਾਂ ਨੂੰ ਬੁਲਾਇਆ ਸੀ। ਜਿਹੜਾ ਹਫ਼ਤਾਵਾਰੀ ਸਮਾਗਮ ਆ, ਉਹਦੇ ਵਿੱਚ ਹੋਰ ਹੋਰ ਵਧੀਆ ਕਰਨ ਵਾਸਤੇ ਉਪਰਾਲਾ ਕਰਨ ਦੇ ਆ। ਤੇ ਸੰਗਤ ਦੀ ਸਹੂਲਤ ਵਾਸਤੇ ਗਰਮੀ ਤੋਂ ਗਰਮੀ ਤੋਂ ਨਿਜਾਤ ਦਿਵਾਉਣ ਵਾਸਤੇ ਕੂਲਰ, ਪੱਖੇ, ਏਸੀ ਤੇ ਸੰਗਤ ਖੁਦ ਹੈਂਡ ਪੱਖਿਆਂ ਨਾਲ, ਛੋਟੇ ਛੋਟੇ ਪੱਖਿਆਂ ਨਾਲ ਵੀ ਸੇਵਾ ਕਰਦੀ ਆ ਵੀ ਸੰਗਤ ਨੂੰ ਵੱਧ ਤੋਂ ਵੱਧ ਗਰਮੀ ਤੋਂ ਰਾਹਤ ਮਿਲ ਸਕੇ। ਬਾਕੀ ਰੂਟੀਨ ਦੇ ਵਿੱਚ ਸਾਡੇ ਲੰਗਰ ਪ੍ਰਸ਼ਾਦੇ ਬਾਬਾ ਜੀ ਦੀ ਕਿਰਪਾ ਨਾਲ ਉਹ ਤੇ ਚੱਲਦੇ ਰਹਿੰਦੇ ਆ ਜੀ ਚੌਵੀ ਘੰਟੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਅਸਥਾਨ Gurdwara Shaheedan Sahib ਵਿਖੇ ਜਿਹੜਾ ਹਰ ਹਫ਼ਤੇ ਹਫ਼ਤਾਵਾਰੀ ਸਮਾਗਮ, ਗੁਰਮਤਿ ਸਮਾਗਮ chaupehra ਸਾਹਿਬ ਦੇ ਰੂਪ ਵਿੱਚ ਹੁੰਦਾ ਆ, ਉਸ ਦੇ ਸਬੰਧ ਵਿੱਚ ਜਿਹੜੀ ਸੰਗਤ ਪਾਠ ਕਰਦੀ ਆ ਮੇਨ ਸਟੇਜ ਦੇ ਉੱਤੇ ਬੈਠ ਕੇ, ਉਹਨਾਂ ਸਾਰਿਆਂ ਵੀਰਾਂ ਨੂੰ ਬੁਲਾਇਆ ਸੀ ਤੇ ਰੂਟੀਨ ਦੇ ਵਿੱਚ ਮੀਟਿੰਗ ਕੀਤੀ ਸੀ। ਰੂਟੀਨ ਦੀਆਂ ਗੱਲਾਂ ਸੀ, ਕੁਛ ਚੀਜ਼ਾਂ ਸੀ ਜਿਹੜੀਆਂ ਉਹਨਾਂ ਨੂੰ ਸੁਝਾਅ ਦਿੱਤੇ ਗਏ, ਕੁਝ ਉਹਨਾਂ ਕੋਲ ਲਏ ਗਏ ਤੇ ਆਪਾਂ ਹੋਰ ਜਿਹੜਾ ਹਫ਼ਤਾਵਾਰੀ ਸਮਾਗਮ ਆ, ਉਹਦੇ ਵਿੱਚ ਹੋਰ ਹੋਰ ਵਧੀਆ ਕਰਨ ਵਾਸਤੇ ਉਪਰਾਲਾ ਕਰਨ ਦੇ ਹਾਂ
ਸੰਗਤ ਦਾ ਕਾਫੀ ਇਕੱਠ ਹੁੰਦਾ ਹੈ ਅਤੇ ਗਰਮੀ ਵੀ ਕਾਫੀ ਹੈ।
ਜੀ।
ਕੀ ਹੋਰ ਕੀ ਸੁਵਿਧਾ ਕੀਤੀ ਗਈ ਇਹਦੇ ਬਾਰੇ?
ਜੀ
ਕੋਈ ਮੈਡੀਕਲ ਸੁਵਿਧਾ, ਇਹ ਉਹ ਸਭ ਕੁਛ ਹੈ।
ਜੀ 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 ਇਸ ਤਰ੍ਹਾਂ ਜੀ ਵੀ ਸੰਗਤ ਗਰਮੀ ਦਾ ਸੀਜ਼ਨ ਹੋਣ ਕਰਕੇ ਗਰਮੀ ਬਹੁਤ ਜ਼ਿਆਦਾ ਆ। ਸੰਗਤ ਦੇ ਵਿੱਚ ਹਰ ਐਤਵਾਰ ਬੜਾ ਵੱਡਾ ਉਤਸ਼ਾਹ ਹੁੰਦਾ ਬਾਬਾ ਜੀ ਦੇ ਦਰਸ਼ਨਾਂ ਨੂੰ, ਹਫ਼ਤਾਵਾਰੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਸਤੇ। ਸੰਗਤ ਦੀ ਗਰਮੀ ਸੰਗਤ ਦੀ ਸਹੂਲਤ ਵਾਸਤੇ ਗਰਮੀ ਤੋਂ ਗਰਮੀ ਤੋਂ ਨਿਜਾਤ ਦਿਵਾਉਣ ਵਾਸਤੇ ਕੂਲਰ, ਪੱਖੇ, ਏਸੀ ਤੇ ਸੰਗਤ ਖੁਦ ਹੈਂਡ ਪੱਖਿਆਂ ਨਾਲ, ਛੋਟੇ ਛੋਟੇ ਪੱਖਿਆਂ ਨਾਲ ਵੀ ਸੇਵਾ ਕਰਦੀ ਆ। ਕੂਲਰ ਵੀ ਸੜਕਾਂ ਦੇ ਉੱਤੇ ਲਾ ਕੇ ਦੇਈਦੇ ਆ, ਥੱਲੇ ਮੈਟਿੰਗ ਕਰਾ ਕੇ ਸੜਕਾਂ 'ਤੇ ਦੇਈਦੀ ਆ, ਉਹਨਾਂ ਦੇ ਉੱਤੇ ਪਾਣੀ ਪਵਾਏ ਜਾਂਦੇ ਆ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਢੁਕਵੀਆਂ ਜਗ੍ਹਾ 'ਤੇ ਲਗਵਾਈਆਂ ਜਾਂਦੀਆਂ ਨੇ। ਸੰਗਤ ਦੀ ਸਾਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹਦਾਇਤ ਆ ਵੀ ਸੰਗਤ ਨੂੰ ਵੱਧ ਤੋਂ ਵੱਧ ਗਰਮੀ ਤੋਂ ਰਾਹਤ ਦੇਣ ਵਾਲੀ ਸਹੂਲਤ ਦਿੱਤੀ ਜਾਵੇ। ਗਰਮੀ ਦਾ ਸੀਜ਼ਨ ਨੂੰ ਮੁੱਖ ਰੱਖ ਕੇ ਅਸੀਂ ਕੋਸ਼ਿਸ਼ ਕਰਨ ਡਏ ਹਾਂ ਵੀ ਸੰਗਤ ਨੂੰ ਵੱਧ ਤੋਂ ਵੱਧ ਗਰਮੀ ਤੋਂ ਰਾਹਤ ਮਿਲ ਸਕੇ। ਬਾਕੀ ਰੂਟੀਨ ਦੇ ਵਿੱਚ ਸਾਡੇ ਲੰਗਰ ਪ੍ਰਸ਼ਾਦੇ ਬਾਬਾ ਜੀ ਦੀ ਕਿਰਪਾ ਨਾਲ ਉਹ ਤੇ ਚੱਲਦੇ ਰਹਿੰਦੇ ਆ ਜੀ ਚੌਵੀ ਘੰਟੇ।
ਟਾਈਮਿੰਗ ਕੀ ਹੁੰਦੀ ਹੈ ਚੁਪਹਿਰੇ ਸਾਹਿਬ ਦੀ?
ਚੁਪਹਿਰਾ ਸਾਹਿਬ ਜੀ ਦੀ ਟਾਈਮਿੰਗ ਜੀ ਬਾ- ਸਵੇਰੇ ਦੁਪਹਿਰ ਹਫ਼ਤਾਵਾਰੀ ਸਮਾਗਮ ਦੀ ਚੁਪਹਿਰਾ ਸਾਹਿਬ ਦੇ ਰੂਪ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ, ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।